ਆਓ ਹੁਣ ਬਿਹਾਰੀ ਵਾਲੀ ਮਾਤਰਾ ਦਾ ਸ਼ਬਦਾਂ ਸਮੇਤ ਉਚਾਰਨ ਕਰੀਏ। ਜੋ ਬਿਹਾਰੀ ਵਾਲੀ ਮਾਤਰਾ ਹੈ, ਉਹ ਦੀਰਘ ਧੁਨੀ ਵਿੱਚ ਉਚਾਰਨ ਕਰਨੀ ਹੈ। ਦੀਰਘ ਮਤਲਬ ਕਿ ਅਸੀਂ ਇਸ ਨੂੰ ਉਚਾਰਨ ਸਮੇਂ ਲੰਬੀ ਧੁਨੀ ਦਾ ਪ੍ਰਯੋਗ ਕਰ ਸਕਦੇ ਹਾਂ, ਤਾਂ ਹੀ ਅਸੀਂ ਇਸ ਦਾ ਸਹੀ ਉਚਾਰਨ ਕਰ ਸਕਦੇ ਹਾਂ। ਜਿਵੇਂ ਕਿ ਵੱਵੇ ਨੂੰ ਬਿਹਾਰੀ, ਵੀ ਰਾਰਾ, ਵੀਰ। ਇਸੇ ਤਰ੍ਹਾਂ ਹੀ ਜਿਵੇਂ ਕੱਕੇ ਨੂੰ ਬਿਹਾਰੀ, ਕੀ ਰਾਰਾ ਤੱਤਾ ਨੰਨਾ, ਕੀਰਤਨ। ਜਿਵੇਂ ਕਿ ਅੱਗੇ ਸੱਸਾ ਸਰੀਰ, ਸੱਸਾ ਰਾਰੇ ਨੂੰ ਬਿਹਾਰੀ, ਸਰੀ ਰਾਰਾ, ਸਰੀਰ। ਇਸੇ ਤਰ੍ਹਾਂ ਹੀ ਇਹ ਜੋ ਬਿਹਾਰੀ ਵਾਲੀ ਮਾਤਰਾ ਹੈ, ਇਹ ਦੀਰਘ ਮਾਤਰਾ ਦੇ ਵਿੱਚ, ਦੀਰਘ ਧੁਨੀ ਦੇ ਵਿੱਚ ਉਚਾਰਨ ਇਸ ਦਾ ਸਹੀ ਬਣਦਾ ਹੈ। ਜਿਵੇਂ ਅਸੀਂ ਕਈ ਵਾਰ ਗੁਰਬਾਣੀ ਪੜ੍ਹਦਿਆਂ ਹੋਇਆਂ ਸ਼ਬਦ ਪੜ੍ਹਦੇ ਹਾਂ ਹਥਿਆਰ, ਕਈ ਇਸ ਨੂੰ ਉਚਾਰਨ ਵੇਲੇ ਹਥਿਆਰ ਪੜ੍ਹ ਦਿੰਦੇ ਨੇ, ਉਹ ਮਾਤਰਾ ਦਾ ਫਰਕ ਪੈ ਜਾਂਦਾ ਹੈ। ਅਸੀਂ ਬਿਹਾਰੀ ਦੀ ਜਗ੍ਹਾ ਸਿਹਾਰੀ ਦਾ ਪ੍ਰਯੋਗ ਕਰਦੇ ਹਾਂ, ਪਰ ਉੱਥੇ ਬਿਹਾਰੀ ਦਾ ਪ੍ਰਯੋਗ ਕੀਤਾ ਹੋਇਆ ਹੈ। ਹਾਹਾ ਥੱਥੇ ਨੂੰ ਬਿਹਾਰੀ, ਥੀ, ਹ ਥੀ, ਐੜੇ ਨੂੰ ਕੰਨਾ ਰਾਰਾ, ਹਥਿਆਰ। ਇਸ ਦਾ ਸਹੀ ਉਚਾਰਨ ਹੈ। ਜੇ ਅਸੀਂ ਇਸ ਨੂੰ ਹਥਿਆਰ ਪੜ੍ਹਾਂਗੇ ਤਾਂ ਇਸ ਸ਼ਬਦ ਦਾ ਸਹੀ ਉਚਾਰਨ ਨਹੀਂ ਕਰਾਂਗੇ ਤੇ ਇਸ ਸ਼ਬਦ ਦਾ ਅਰਥ ਵੀ ਗਲਤ ਹੋਵੇਗਾ। ਇਸ ਦਾ ਸਹੀ ਉਚਾਰਨ ਸਿਹਾਰੀ ਅਤੇ ਬਿਹਾਰੀ ਦਾ ਖਾਸ ਧਿਆਨ ਰੱਖਣਾ ਹੈ। ਸਿਹਾਰੀ ਲਘੂ ਦੇ ਵਿੱਚ ਤੇ ਬਿਹਾਰੀ ਹਮੇਸ਼ਾ ਹੀ ਦੀਰਘ ਲੰਬੀ ਧੁਨੀ ਦੇ ਵਿੱਚ ਉਚਾਰਨ ਕਰਨੀ ਹੈ।